ਇੱਕ ਮੰਦਭਾਗੀ ਖਬਰ ਭਾਰਤ ਵਾਲੀ ਸਾਈਡ ਤੋਂ ਵੀ ਆਈ ਹੈ। ਜੀ ਹਾਂ, ਪੁੰਛ ਦੇ ਵਿੱਚ ਪਾਕਿਸਤਾਨ ਦੇ ਨਾਪਾਕ ਹਰਕਤ ਕੀਤੀ ਹੈ। ਸੀਜ਼ ਫਾਇਰ ਤੋੜਦਿਆਂ ਹੋਇਆਂ ਉਸਨੇ ਹਮਲਾ ਕੀਤਾ। ਜੰਮੂ ਕਸ਼ਮੀਰ ਦੇ ਪੁੰਛ ਦੇ ਵਿੱਚ ਪਾਕਿਸਤਾਨ ਨੇ ਜ਼ਬਰਦਸਤ ਫਾਇਰਿੰਗ ਕੀਤੀ ਹੈ ਔਰ ਇਸ ਜ਼ਬਰਦਸਤ ਫਾਇਰਿੰਗ ਦੇ ਵਿੱਚ, ਸ਼ੈਲਿੰਗ ਦੇ ਵਿੱਚ ਦਸ ਲੋਕਾਂ ਦੀ ਮੌਤ ਹੋਈ ਹੈ, ਜਿਸ ਦੇ ਵਿੱਚ ਤਿੰਨ ਸਿੱਖਾਂ ਦੀ ਵੀ ਜਾਨ ਚਲੀ ਗਈ ਹੈ। ਜੀ ਹਾਂ, ਇੱਥੇ ਤੱਕ ਵੀ ਜਾਣਕਾਰੀ ਮਿਲੀ ਹੈ ਕਿ ਗੁਰਦੁਆਰਾ ਸਾਹਿਬ ਤੇ ਵੀ ਹਮਲਾ ਕੀਤਾ ਗਿਆ। ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਹੈ, ਉਹਨੂੰ ਵੀ ਵੱਡਾ ਨੁਕਸਾਨ ਪੁੱਜਿਆ।
ਤੇ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਅੱਜ ਸਵੇਰੇ ਹੋਈ ਹੈ, ਜਦੋਂ ਗੁਰਦੁਆਰਾ ਸਾਹਿਬ ਵਿੱਚ ਰਾਗੀ ਸਿੰਘ ਕੀਰਤਨ ਕਰ ਰਹੇ ਸਨ, ਇਹ ਤਬਲਾ ਵਾਜਕ ਸਨ ਅਮਰੀਕ ਸਿੰਘ ਜੀ ਤੇ ਨਾਲ ਅਮਰਜੀਤ ਸਿੰਘ ਜੀ ਇੱਕ ਫੌਜੀ ਰਿਟਾਇਰ ਸਨ ਤੇ ਨਾਲ ਹੀ ਰਣਜੀਤ ਸਿੰਘ ਜੀ, ਜਿਹਨਾਂ ਤੁਹਾਨੂੰ ਦੱਸਿਆ ਹੈ, ਨਾਲ ਬੀਬੀ ਰੂਬੀ ਜੀ, ਇਹ ਇਹਨਾਂ ਚਾਰਾਂ ਦੀ ਸ਼ਹਾਦਤ ਹੋ ਚੁੱਕੀ ਹੈ, ਕਿਉਂਕਿ ਸਵੇਰ ਦੇ ਟਾਈਮ ਕੋਈ ਸੱਤ ਵਜੇ ਜਦੋਂ ਗੁਰਦੁਆਰੇ ਤੋਂ ਨਿਕਲ ਰਹੇ ਸਨ, ਇੱਕ ਰਾਗੀ ਸਿੰਘ ਕੀਰਤਨ ਕਰ ਰਿਹਾ ਸੀ ਤੇ ਇੱਕ ਇਹ ਮੰਦਭਾਗੀ ਗੁਰਦੁਆਰਾ ਸਿੰਘ ਸਭਾ ਹੈ ਪੁੰਛ ਵਿੱਚ, ਉੱਥੇ ਇਹ ਘਟਨਾ ਹੋਈ।
ਜੀ ਹੂੰ ਜੀ ਜੀ। ਜੀ ਹਾਂ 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 ਜੀ ਹੂੰ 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 ਕੁਝ ਰਿਪੋਰਟਸ ਇਹ ਆ ਰਹੀਆਂ ਕਿ ਇਹਨਾਂ ਚਾਰਾਂ ਦੀ ਮੌਤ ਜਿਹੜੀ ਸ਼ਹਾਦਤ ਹੋਈ ਹੈ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਹੋਈ ਜਾਂ ਬਾਹਰ ਨਹੀਂ ਹੋਈ, ਅਲੱਗ-ਅਲੱਗ ਥਾਵਾਂ ਤੇ ਹੋਈ ਹੈ। ਤੁਹਾਡੇ ਕੋਲ ਕੀ ਜਾਣਕਾਰੀ ਹੈ?
ਬਿਲਕੁਲ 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 ਅਲੱਗ-ਅਲੱਗ ਹੋਈ ਹੈ, ਪਰ ਜਿਹੜੀ ਅਮਰੀਕ ਸਿੰਘ ਹੈ, ਇਹਦੀ ਸ਼ਹਾਦਤ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਹੋਈ ਹੈ। ਬਿਲਕੁਲ ਇਹ ਬਾਹਰ ਆ ਰਿਹਾ ਸੀ ਤੇ ਬਾਕੀ ਜਿਹੜੇ ਸਨ ਇੱਕ ਦੁਕਾਨ ਦੇ ਕੋਲ ਸੀ, ਮਤਲਬ ਆਪਣੀ ਦੁਕਾਨ ਦੇ ਕੋਲ ਸ਼ਟਰ ਦੇ ਨਜ਼ਦੀਕ ਫਿਰ ਉਹਨਾਂ ਦੀ ਸ਼ਹਾਦਤ ਹੋਈ ਹੈ ਤੇ ਚਾਰ ਜਿਹੜੇ ਨੇ ਬਿਲਕੁਲ ਅਥੈਂਟਿਕ ਹੈ ਕਿ ਇਹਨਾਂ ਦੀ ਮੌਤ ਸ਼ਹਾਦਤ ਹੋਈ।
ਹੂੰ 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 ਹੂੰ।